ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਬਣਦਾ ਦਿਖਾਉਣੇ ਆ ਦੇਸੀ ਫਿਲਟਰ, ਵੀ ਦੇਸੀ ਫਿਲਟਰ ਆਪਾਂ ਘਰੇ ਕਿਵੇਂ ਤਿਆਰ ਕਰ ਸਕਦੇ ਹਾਂ। ਤਿੰਨ ਲੈਣੇ ਆ ਨਵੇਂ ਤੌੜੇ, ਬਿਲਕੁਲ ਮਿੱਟੀ ਦੇ ਬਰਤਨ ਤਿੰਨ ਲੈ ਕੇ ਉਹਨੂੰ ਕੀ ਕਰਨਾ, ਡਰਿੱਲ ਨਾਲ ਤਿੰਨ ਸੱਲ ਮਾਰ ਦੇਣੇ ਇਹਦੇ 'ਚ। ਤਿੰਨ ਸੱਲ ਮਾਰ ਕੇ ਪਹਿਲੇ 'ਚ ਮਾਰਨੇ ਆ ਅਤੇ ਦੂਜੇ 'ਚ, ਦੋ ਤੌੜਿਆਂ ਦੇ ਵਿੱਚ ਤਿੰਨ ਤਿੰਨ ਸੱਲ ਮਾਰ ਦੇਣੇ ਆ। ਡਰਿੱਲ ਨਾਲ ਮਾਰ ਦਿਓ ਜਾਂ ਕੋਈ ਪੇਚਕਸ ਨਾਲ ਮਾਰ ਦਿਓ। ਇਸ ਤਰ੍ਹਾਂ ਸੱਲ ਮਾਰ ਕੇ ਅਤੇ ਜਿਹੜਾ ਤੀਜਾ ਆਪਣਾ ਤੌੜਾ ਹੈਗਾ, ਉਹਦੇ 'ਤੇ ਲਾਉਣੀ ਆਪਾਂ ਟੂਟੀ। ਆਹ ਦੇਖੋ, ਨੀਚੇ ਇਸ ਤਰ੍ਹਾਂ ਦੇਖ ਕੇ ਨਿਸ਼ਾਨ ਲਾ ਲਓ ਅਤੇ ਇਹਦੇ ਵਿੱਚ ਇੱਕ ਕੈਂਪਰ ਵਾਲੀ ਟੂਟੀ ਫਿੱਟ ਕਰ ਦਿਓ। ਇਸ ਤਰ੍ਹਾਂ ਸੁਰਾਖ ਉਹਨਾਂ ਕੱਢ ਲਓ ਬਸ ਬਚਾ ਕੇ, ਅਤੇ ਇਹਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਕੈਂਪਰ ਵਾਲੀ ਟੂਟੀ ਨੂੰ ਕੱਸ ਦਿਓ ਇਹਦੇ ਵਿੱਚ। ਆਹ ਦੇਖੋ, ਟੂਟੀ ਕੱਸਤੀ। ਟੂਟੀ ਕੱਸਣ ਤੋਂ ਬਾਅਦ ਆਪਾਂ ਕੀ ਕਰਨਾ, ਆਹ ਤੌੜਿਆਂ ਨੂੰ ਉਹਨਾਂ ਨੂੰ ਕਰੋ ਸਿੱਧੇ, ਜਿਹਦੇ 'ਚ ਆਪਾਂ ਸੁਰਾਖ ਮਾਰੇ ਸੀਗੇ। ਅਤੇ ਇਹਦੇ ਵਿੱਚ ਕੀ ਪਾਵਾਂਗੇ ਆਪਾਂ ਹੁਣ? ਚਾਰ ਚੀਜ਼ਾਂ ਲੈਣੀਆਂ। ਚਾਰ ਚੀਜ਼ਾਂ ਉਹ ਕਿਹੜੀਆਂ ਕਿਹੜੀਆਂ ਹੈਗੀਆਂ? ਉਹ ਹੈਗਾ, ਇੱਕ ਤਾਂ ਹੈਗਾ ਜੀ ਮੰਨ ਲਓ ਵੱਡੇ ਪੱਥਰ, ਜਿਹੜੇ ਕਿ ਆਪਣੇ ਬਰੇਤੀ ਦੇ ਵਿੱਚੋਂ ਨਿਕਲਦੇ ਆ। ਆਹ ਦੇਖੋ, ਵੱਡੇ ਪੱਥਰ ਆ ਜਿਹੜੇ ਬਰੇਤੀ ਦੇ ਵਿੱਚੋਂ ਨਿਕਲਦੇ ਆਪਣੀ ਚੋਂ, ਵੱਟੇ ਹੋ ਜਾਂਦੇ ਆ, ਇਹ ਲੈਣੇ ਆ। ਅਤੇ ਇੱਕ ਲੈਣੇ ਆ ਤੂੰ ਬਰੀਕ ਤੋਂ ਥੋੜ੍ਹੀ ਮੋਟੀ ਬਜਰੀ, ਇੱਕ ਲੈਣੀ ਆ ਬਰੇਤੀ ਅਤੇ ਇੱਕ ਕੋਲੇ। ਕੋਲੇ ਤੁਸੀਂ ਮੁੱਲ ਵੀ ਲਿਆ ਸਕਦੇ ਆ ਜਾਂ ਆਪਣੇ ਘਰੇ ਲੱਕੜ ਮਚਾ ਕੇ ਵੀ ਕੋਲੇ ਬਣਾ ਸਕਦੇ ਹੋ। ਹੁਣ ਕੀ ਕਰਨਾ ਆਪਾਂ, ਜਿਹੜਾ ਤੌੜੇ ਸੁਰਾਖ ਮਾਰਿਆ ਸੀ, ਉਹ ਤੌੜੇ ਦੇ ਵਿੱਚ ਅੱਧ ਤੱਕ ਵੱਟੇ ਪਾਉਣੇ ਆ ਮੋਟੇ ਮੋਟੇ ਵੱਟਿਆਂ ਨਾਲ ਇਹਨੂੰ ਇਸ ਤਰ੍ਹਾਂ ਹੌਲੀ ਹੌਲੀ ਇਹਦੇ ਵਿੱਚ ਰੱਖ ਦਿਓ। ਆਹ ਦੇਖੋ, ਇਹਨੂੰ ਅੱਧ ਤੱਕ ਕਰ ਲਓ। ਇਹ ਦੁਬਾਰਾ ਪਾਵਾਂਗੇ ਆਪਾਂ ਬਰੀਕ ਬਜਰੀ। ਇਹ ਬਜਰੀ ਤੁਸੀਂ ਮਿਕਸ ਵੀ ਲੈ ਸਕਦੇ ਹੋ ਜਾਂ ਥੋੜ੍ਹੀ ਜਿਹੀ ਮਤਲਬ ਮੋਟੀ ਲੈ ਲਓ। ਬਰੀਕ ਤੋਂ ਥੋੜ੍ਹੀ ਜਿਹੀ ਮੋਟੀ ਲਓਗੇ ਤਾਂ ਵੀ ਬੈਸਟ ਹੈ, ਜੇ ਮਿਕਸ ਕਰਕੇ ਪਾਉਣੇ ਮਿਕਸ ਕਰਕੇ ਪਾ ਦਿਓ, ਉਹ ਕੋਈ ਚੱਕਰ ਵਾਲੀ ਗੱਲ ਨਹੀਂ। ਇਹਨੂੰ ਚੰਗੀ ਤਰ੍ਹਾਂ ਇਹਦੇ ਉੱਤੇ ਆਪਾਂ ਪਾ ਦਿਆਂਗੇ। ਨੰਬਰ 3 'ਤੇ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਬਰੇਤੀ। ਆਹ ਦੇਖੋ, ਬਰੇਤੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਪੌਣਾ ਕਰ ਲੈਣਾ ਆਪਾਂ ਮੰਨ ਲਓ ਇਹ ਜਿਹੜਾ ਤੌੜੇ ਨੂੰ। ਫਿਰ ਪਾਵਾਂਗੇ ਆਪਾਂ ਕੋਇਲਾ, ਜਿਹੜਾ ਕਿ ਆਪਾਂ ਲੱਕੜ ਤੋਂ ਘਰੇ ਵੀ ਤਿਆਰ ਕਰ ਸਕਦੇ ਹਾਂ ਅਤੇ ਜੇ ਆਪਾਂ ਬਾਜ਼ਾਰ 'ਚੋਂ ਲਿਆ ਤੇ ਵੈਸੇ ਜੇ ਘਰੇ ਤਿਆਰ ਹੋ ਜੇ ਤਾਂ ਵਧੀਆ ਗੱਲ ਆ। ਇਹ 'ਚ ਬਰੀਕ ਕੋਲਾ ਪਾ ਦਿਓ, ਜਿਹੜਾ ਮੋਟਾ ਕੋਲਾ ਉਹਨੂੰ ਹੋਰ ਕੁੱਟ ਕੇ ਬਰੀਕ ਵੀ ਕਰ ਸਕਦੇ ਹੋ। ਇਸ ਤਰ੍ਹਾਂ ਕੋਲਾ ਉੱਪਰ ਬਰੇਤੀ ਦੇ ਉੱਪਰ ਪਾ ਦਿਓ। ਬਹੁਤ ਵਧੀਆ ਚੀਜ਼ ਹੈ ਇਹ, ਆਪਾਂ ਹਰੇਕ ਦੇ ਘਰੇ ਵਰਤੋਂ ਵਾਲੀ ਚੀਜ਼ ਹੈ ਇਹ, ਆਪਾਂ ਘਰੇ ਹੀ ਬਣਾ ਸਕਦੇ ਹਾਂ, ਘਰੇ ਪਈਆਂ ਚੀਜ਼ਾਂ ਆਪਣੇ ਸਾਰੀਆਂ ਇਹ।
ਬਾਕੀ ਜੇ ਬਾਜ਼ਾਰੋਂ ਲਿਆਵਾਂਗੇ ਤਾਂ ਸਸਤਾ ਸੌਦਾ ਹੀ ਆ, ਕੋਈ ਬਾਹਲਾ ਮਹਿੰਗਾ ਨਹੀਂ। ਆਹ ਦੇਖੋ, ਇਸ ਤਰ੍ਹਾਂ ਹੁਣ ਆਪਾਂ ਦੂਜਾ ਤੌੜਾ ਲਵਾਂਗੇ, ਉਹਦੇ 'ਚ ਕਰਾਂਗੇ ਆਪਾਂ ਇੱਕ ਮਲਮਲ ਦਾ ਜਾਂ ਕੋਈ ਪੌਣੇ ਟਾਈਪ ਕੱਪੜਾ ਹੁੰਦਾ ਬਰੀਕ, ਉਹ ਰੱਖ ਦਾਂਗੇ ਵੀ ਜਿਹੜਾ ਮੋਰੀਆਂ ਕੱਢੀਆਂ ਸੀ, ਤਿੰਨ ਸੱਲ ਕੱਢੇ ਸੀਗੇ, ਤਾਂ ਕਿ ਇਹਦੇ ਵਿੱਚ ਦੀ ਬਰੇਤੀ ਜਾਂ ਕੋਈ ਹੋਰ ਚੀਜ਼ ਕਰਕੇ ਨਾ ਜਾਵੇ। ਹੁਣ ਉਸੇ ਤਰ੍ਹਾਂ ਹੀ ਫਿਰ ਆਪਾਂ ਵੱਟੇ ਫੇਰ ਪਾ ਦਾਂਗੇ ਇਹਦੇ 'ਚ। ਇਹ ਆਪਾਂ ਅੱਧ ਤੱਕ ਕਰਨਾ, ਉਹ ਪੌਣਾ ਕੀਤਾ ਸੀ, ਇਹਨੂੰ ਆਪਾਂ ਅੱਧ ਤੱਕ ਹੀ ਕਰਨਾ ਗਾ। ਹਲੋ ਫਿਰ ਬਰੀਕ ਬਜਰੀ ਪਾਤੀ, ਪਹਿਲਾਂ ਮੋਟੇ ਵੱਟੇ ਪਾਏ ਸੀ, ਫਿਰ ਬਰੀਕ ਬਜਰੀ ਪਾਤੀ, ਫਿਰ ਆਪਾਂ ਬਰੇਤੀ ਪਾ ਦਿਆਂਗੇ ਇਹ 'ਚ ਉਸੇ ਤਰ੍ਹਾਂ ਹੀ। ਅਤੇ ਉਦੋਂ ਬਾਅਦ ਆਪਾਂ ਇਹਦੇ ਵਿੱਚ ਕੋਲੇ ਪਾ ਦਾਂਗੇ। ਫਿਰ ਇੱਕ ਲਵਾਂਗੇ ਆਪਾਂ ਸਟੈਂਡ, ਜਿਹੜਾ ਸਾਰਿਆਂ ਨਾਲੋਂ ਥੱਲੇ ਆ, ਜਿਹਦੇ ਆਪਾਂ ਟੂਟੀ ਲਾਈ ਸੀ, ਉਹਨੂੰ ਥੱਲੇ ਰੱਖਣਾ ਤੌੜੇ ਨੂੰ। ਉਹਦੇ ਵਿੱਚ ਆਪਾਂ ਕੋਪਰ ਦੇ ਗਲਾਸ ਜੇ ਰੱਖੇ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਪਾਣੀ ਕੋਪਰ ਵਾਲਾ ਪਾਣੀ ਪੀਣਾ ਬਹੁਤ ਚੰਗਾ ਗਾ। ਫਿਰ ਇਹਦੇ ਵਿੱਚ ਆਪਾਂ ਜਿਹੜਾ ਆਪਾਂ ਕਰਿਆ ਸੀ ਅੱਧਾ, ਉਹ ਰੱਖ ਦੇਣਾ। ਫਿਰ ਆਪਾਂ ਤੀਜਾ ਤੌੜਾ ਇਹਦੇ ਉੱਤੇ ਟਿਕਾ ਦੇਣਾ। ਆਹ ਤਿੰਨਾਂ ਨੂੰ ਇਸ ਤਰ੍ਹਾਂ ਰੱਖ ਕੇ ਫਿਰ ਆਪਾਂ ਇਹਦੇ ਵਿੱਚ ਉੱਪਰਲੇ ਘੜੇ ਨੂੰ ਪਾਣੀ ਨਾਲ ਭਰ ਦਾਂਗੇ। ਉਹ ਪਾਣੀ ਰਿਸ ਰਿਸ ਹੌਲੀ ਹੌਲੀ ਜਿਹੜੀ ਆਪਾਂ ਤਿੰਨ ਸੱਲ ਕੱਢੇ ਆ, ਉਹਦੇ ਵਿੱਚ ਜਾਈ ਜਾਊ ਥੱਲੇ ਅਤੇ ਪਾਣੀ ਫਿਲਟਰ ਹੋ ਕੇ ਆਊਗਾ ਅਤੇ ਪਾਣੀ ਪੀਣ 'ਚ ਇੰਨਾ ਸਵਾਦ ਟੇਸਟੀ ਹੋਊਗਾ।